ਲੁਧਿਆਣਾ ਤੋਂ ਲੋਕ ਸਭਾ ਮੈਂਬਰਸ਼ਿਪ ਦੇ B J P ਪ੍ਰਤਿਆਸ਼ੀ ਰਵਨੀਤ ਬਿੱਟੂ ਨੇ ਆਖਿਆ ਹੈ ਕਿ ਜੇ ਭਾਜਪਾ ਸਰਕਾਰ ਬਣਦੀ ਹੈ ਤੀਜੀ ਵਾਰੀ ਤਾਂ ਵਾਘਾ ਬਾਰਡਰ ਦੇ ਰਾਹੀਂ ਜਿਹੜਾ ਰੂਟ ਹੈ ਬਿਜ਼ਨਸ ਵਾਸਤੇ, ਵਪਾਰ ਲਈ, ਉਹ ਖੋਲ ਦਿੱਤਾ ਜਾਵੇਗਾ, ਜਿਸ ਦੇ ਨਾਲ ਪੰਜਾਬ ਨੂੰ ਬਹੁਤ ਜ਼ਿਆਦਾ, ਖਾਸ ਕਰਕੇ ਲੁਧਿਆਣੇ ਨੂੰ ਬਹੁਤ ਜ਼ਿਆਦਾ ਫਾਇਦਾ ਹੋਵੇਗਾ ਤੇ ਵਪਾਰ ਜਿਹੜਾ ਹੈ ਅੰਤਰਰਾਸ਼ਟਰੀ ਮੁਲਕਾਂ ਦੇ ਨਾਲ ਹੋ ਸਕੇਗਾ। ਰਵਨੀਤ ਬਿੱਟੂ ਨੇ ਇਹ ਗੱਲਬਾਤ ਦੌਰਾਨ ਇਹ ਦੱਸਿਆ ਕਿ ਅ, ਵਪਾਰ ਖੋਲਣ ਦਾ ਜਿਹੜਾ ਪਲਾਨ ਹੈ ਨਿਤਿਨ ਗਡਕਰੀ ਬਣਾਈ ਬੈਠੇ ਨੇ ਤੇ ਇਸ ਦੇ ਨਾਲ ਜਿਹੜਾ ਵਪਾਰ ਖੁੱਲਣ ਦੇ ਨਾਲ ਸੜਕ ਦੇ ਰਾਹੀਂ ਜਿਹੜਾ ਕਾਫੀ ਜਿਹੜਾ ਫਾਇਦਾ ਹੈ ਪੰਜਾਬ ਨੂੰ ਹੋਵੇਗਾ। ਵਾਘਾ ਬਾਰਡਰ ਤੁਹਾਨੂੰ ਦੱਸ ਦਈਏ, ਅ, ਅੰਮ੍ਰਿਤਸਰ ਦੇ ਬਿਲਕੁਲ ਨਾਲ ਪਾਕਿਸਤਾਨ ਦਾ ਜਿਹੜਾ ਬਾਰਡਰ ਹੈ, ਉੱਥੋਂ ਕਦੇ ਵਪਾਰ ਹੋਇਆ ਕਰਦਾ ਸੀ ਤੇ ਜਦੋਂ ਹਾਲਾਤ ਕਿਸੇ ਸਮੇਂ ਪਾਕਿਸਤਾਨ ਨਾਲ ਥੋੜੇ ਠੀਕ ਸੀਗੇ ਤਾਂ ਉਹ ਰੂਟ ਦੇ ਰਾਹੀਂ ਵਪਾਰ ਤੋਂ ਇਲਾਵਾ ਜਿਹੜੇ ਕਾਫੀ ਲੋਕੀ ਪਾਕਿਸਤਾਨ ਵੀ ਜਾਂਦੇ ਸੀ। ਹਾਲਾਂਕਿ ਹੁਣ ਵੀ ਕਈ ਮਾਮਲਿਆਂ ਦੇ ਵਿੱਚ ਜਦੋਂ ਜਾਣਾ ਹੁੰਦਾ ਹੈ ਤਾਂ ਉਹ ਰਸਤਾ ਉਸ ਦੀ ਵਰਤੋਂ ਕੀਤੀ ਜਾਂਦੀ ਹੈ, ਲੇਕਿਨ ਹਾਲ ਦੀ ਘੜੀ ਬਹੁਤ ਜ਼ਿਆਦਾ ਉੱਥੇ ਜਿਹੜੀ ਚਹਿਲ ਪਹਿਲ ਨਹੀਂ ਹੁੰਦੀ। ਹਾਲਾਂਕਿ ਵਾਘਾ ਬਾਰਡਰ ਦੇ ਉੱਪਰ ਜਿਹੜੀ ਪਰੇਡ ਹੈ ਦੋਨੋਂ ਮੁਲਕਾਂ ਦੇ ਪਾਸੋਂ ਜਿਹੜੀ ਹੈ ਉਹ ਕੀਤੀ ਜਾਂਦੀ ਹੈ ਤੇ ਉਸ ਨੂੰ ਵੇਖਣ ਦੇ ਲਈ ਅ, ਦੋਵੇਂ ਪਾਸੇ ਕਾਫੀ ਲੋਕੀ ਆਉਂਦੇ ਨੇ। ਤੇ ਰਵਨੀਤ ਬਿੱਟੂ ਅ, ਜੋ ਕਿ ਹੁਣ ਲੁਧਿਆਣੇ ਤੋਂ ਮੈਂਬਰ ਪਾਰਲੀਮੈਂਟ ਦੀ ਚੋਣ ਲੜ ਰਹੇ ਨੇ, ਤੀਜੀ ਵਾਰੀ ਮੈਂਬਰ ਪਾਰਲੀਮੈਂਟ ਬਣ ਸਕਦੇ ਨੇ, ਉਹਨਾਂ ਨੇ ਆਖਿਆ ਕਿ ਇਹ ਜਿਹੜਾ ਵਪਾਰ ਹੈ ਉਹ ਖੋਲ ਦਿੱਤਾ ਜਾਵੇਗਾ। ਰਵਨੀਤ ਬਿੱਟੂ ਨੇ ਇਹ ਵੀ ਆਖਿਆ ਕਿ ਅ, ਪਿੰਡਾਂ ਦੇ ਵਿੱਚ ਜਿਹੜੇ ਕਿਸਾਨ ਨੇ, ਉਹ ਜਿਹੜੇ ਵੀ ਲੋਕੀ ਉਹਨਾਂ ਦਾ ਵਿਰੋਧ ਕਰ ਰਹੇ ਨੇ, ਉਹ ਬਲਕਿ ਕਿਸਾਨ ਨਹੀਂ ਹੈਗੇ ਤੇ ਜਿਹੜੇ ਕਿਸਾਨ ਅਸਲ ਦੇ ਵਿੱਚ ਨੇ ਉਹ ਇਸ ਸਮੇਂ ਝੋਨਾ ਲਾਉਣ ਦੇ ਵਿੱਚ ਬਿਜ਼ੀ ਨੇ ਜਾਂ ਹਾੜੀ ਦੇ ਵਿੱਚ ਉਹ ਆਪ ਦਾ ਮਸ਼ਰੂਫ ਨੇ, ਲੇਕਿਨ ਜਿਹੜੇ ਲੋਕੀ ਉਹਨਾਂ ਦਾ ਵਿਰੋਧ ਕਰ ਰਹੇ ਨੇ ਉਹ ਵਾਕਈ ਕਿਸਾਨ ਨਹੀਂ ਹੈਗੇ ਤੇ ਉਹ ਕਾਂਗਰਸ ਅਤੇ ਆਪ ਦੇ ਕਹਿਣ ਦੇ ਕਾਰਨ ਇਹ ਜਿਹੜਾ ਵਿਰੋਧ ਹੈ ਉਹ ਜਤਾ ਰਹੇ ਨੇ ਤੇ ਤਾਂ ਹੀ ਉਹਨਾਂ ਦਾ ਵਿਰੋਧ ਜਿਹੜਾ ਹੈ ਕੀਤਾ ਜਾ ਰਿਹਾ। ਤੇ ਉਹਨਾਂ ਨੇ ਆਖਿਆ ਇਸ ਦਾ ਜਿਹੜਾ ਨੁਕਸਾਨ ਹੈ ਉਹਨਾਂ ਨੂੰ ਹੋਵੇਗਾ, ਛੋਟੇ ਕਿਸਾਨ ਨੂੰ ਹੋਵੇਗਾ, ਮਾਰਜਨਲਾਈਜ਼ਡ ਕਿਸਾਨ ਨੂੰ ਹੋਵੇਗਾ। ਉਹਨਾਂ ਨੇ ਆਖਿਆ ਇਦਾਂ ਦੇ ਲੋਕ ਜਿਹੜੇ ਨੇ ਉਹ ਸ਼ਹਿਰਾਂ ਦੇ ਵਿੱਚ ਆਉਂਦੇ ਨੇ ਖਰੀਦਦਾਰੀ ਕਰਨ, ਆਪਣੇ ਫੰਕਸ਼ਨਸ ਅਟੈਂਡ ਕਰਨ, ਆਪਣੇ ਸ- ਸੰਬੰਧੀਆਂ ਨੂੰ ਮਿਲਣ ਵਾਸਤੇ, ਲੇਕਿਨ ਜਦੋਂ ਪਿੰਡ ਜਾਂਦੇ ਨੇ ਤਾਂ ਉਹਨਾਂ ਦਾ ਵਰਤਾਰਾ ਹੈ ਜਿਹੜਾ ਉਹ ਬਦਲ ਜਾਂਦਾ ਹੈ। ਇਹ ਕਹਿਣਾ ਸੀ ਰਵਨੀਤ ਬਿੱਟੂ ਦਾ। ਤੁਹਾਨੂੰ ਇਹ ਦੱਸ ਦਈਏ, ਰਵਨੀਤ ਬਿੱਟੂ ਦਾ ਕਈ ਥਾਵਾਂ ਤੇ ਪਿੰਡਾਂ ਦੇ ਵਿੱਚ ਵਿਰੋਧ ਹੋਇਆ ਹੈ ਤੇ ਇਹਦੇ ਕਰਕੇ ਜਿਹੜਾ ਹੈ, ਕਿਉਂਕਿ ਭਾਜਪਾ ਦਾ ਵਿਰੋਧ ਜਿਹੜਾ ਹੈ ਉਹ ਚੱਲ ਰਿਹਾ ਸੀ। ਹੁਣ ਨਰਿੰਦਰ ਮੋਦੀ ਵੀ ਜਿਹੜਾ ਪੰਜਾਬ ਆ ਰਹੇ ਨੇ ਤੇ ਸ਼ੰਭੂ ਬਾਰਡਰ ਦੇ ਉੱਪਰ ਜਿਹੜਾ ਧਰਨਾ ਲੱਗਿਆ ਹੋਇਆ ਹੈ, ਉਹਦੇ ਕਰਕੇ ਵੀ ਜਿਹੜਾ ਅ, ਪਟਿਆਲੇ ਦੇ ਵਿੱਚ ਨਰਿੰਦਰ ਮੋਦੀ ਦਾ ਰੈਲੀ ਹੋਣੀ ਹੈ, ਉਸ ਦੇ ਲਈ ਵੀ ਕਿਸਾਨਾਂ ਨੇ ਉੱਥੇ ਜਾਣ ਦੀ ਜਿਹੜੀ ਗੱਲ ਹੈ ਉਹ ਆਖੀ ਸੀਗੀ। ਹਾਲਾਂਕਿ ਕੈਪਟਨ ਅਮਰਿੰਦਰ ਸਿੰਘ ਦੱਸਿਆ ਜਾ ਰਿਹਾ ਕਿ ਇਸ ਦੇ ਵਿੱਚ ਨਹੀਂ ਸ਼ਾਮਿਲ ਹੋਣਗੇ ਕਿਉਂਕਿ ਉਹ ਬਿਮਾਰ ਚੱਲ ਰਹੇ ਨੇ ਤੇ ਇਸ ਸਮੇਂ ਦਿੱਲੀ ਦੇ ਆਪਦੇ ਘਰ ਦੇ ਵਿੱਚ ਆਰਾਮ ਜਿਹੜਾ ਹੈ ਉਹ ਕਰ ਰਹੇ ਨੇ। ਪਰ ਵੇਖਦੇ ਹਾਂ ਕਿ ਇਹ ਜਿਹੜੀ ਰੈਲੀ ਹੈ ਇਸ ਦੇ ਵਿੱਚ ਨਰਿੰਦਰ ਮੋਦੀ ਕੀ ਆਖਦੇ ਨੇ, ਕਿਉਂਕਿ ਪੰਜਾਬ ਦੀ ਪਹਿਲੀ ਜਿਹੜੀ ਰੈਲੀ ਹੈ ਉਹਨਾਂ ਦੀ ਇਸ ਇਲੈਕਸ਼ਨ ਦੇ ਵਿੱਚ ਹੋਣ ਲੱਗੀ ਹੈ ਤੇ ਕਿਆ ਉੱਥੇ ਰਵਨੀਤ ਬਿੱਟੂ ਵੀ ਦਿਸਦੇ ਨੇ, ਇਹ ਦੇਖਣਾ ਹੋਵੇਗਾ। Ludhiana Post ਲਈ ਮਨੀਸ਼ ਸਿੰਘ, ਬਹੁਤ ਬਹੁਤ ਧੰਨਵਾਦ।